ਵੀ 1800 ਚੱਕਰ ਤੇ ਚਲਾਉਣੇ ਇਹਨੂੰ।
1800 ਚੱਕਰ ਤੇ।
ਹਾਂ, ਤੀਜੇ ਮੀਡੀਅਮ ਵਿੱਚ। ਊਂ ਇਹਦਾ ਵਾਹੀ ਵਾਲਾ ਗੇਅਰ ਜਿਹੜਾ ਕੰਪਨੀ ਵੱਲੋਂ ਦੂਜਾ ਮੀਡੀਅਮ।
ਦੂਜਾ ਮੀਡੀਅਮ।
ਹਾਂ, ਹੁਣ ਆਪਾਂ ਤਾਂ ਇਹਨੂੰ ਤਾਂ ਤੀਜੇ ਮੀਡੀਅਮ ਚਲਾਉਣੇ ਆ, ਜੇ ਸਹੀ ਆਪਾਂ ਕੰਮ ਲੈਣਾ ਪੂਰਾ।
ਸਹੀ ਕੰਮ ਲੈਣਾ ਪੂਰਾ, ਹਾਂ। ਤੇ ਵੀ ਬਾਹੀ ਦੇ ਵਿੱਚ ਨਾ ਕੋਈ ਦਵੇ ਨਾ ਕਰੇ, ਕੁਛ ਨਹੀਂ ਕਰਦਾ।
ਨਾ, ਦਬਣ ਵਾਲੀ ਤਾਂ ਗੱਲ ਹੀ ਨਹੀਂ ਬਾਈ।
ਦਬਣ ਤਾਂ ਗੱਲ ਨਹੀਂ। ਤੇ ਇੱਕ ਗੁਰਨਾਮ, ਤੂੰ ਐਡੇ ਵੱਡੇ ਵੱਡੇ ਟਾਇਰ ਪਵਾ ਰੱਖੇ ਨੇ, ਇਹਨਾਂ ਦਾ ਕੀ ਕਾਰਨ ਆ?
ਟਾਇਰ ਬਾਈ ਇਹ ਉੱਚਾ ਟਰੈਕਟਰ ਆ ਤੇ ਲੰਮਾ ਵੀ ਸਾਰਿਆਂ ਨਾਲੋਂ ਜ਼ਿਆਦੇ ਆ। ਜਿਹੜੇ ਨਾਲ ਟਾਇਰ ਆਉਂਦੇ ਉਹਨਾਂ ਨਾਲ ਸੋਹਣਾ ਘੱਟ ਲੱਗਦਾ।
ਸੋਹਣਾ ਘੱਟ ਲੱਗਦਾ ਹੈ।
ਹਾਂ।
ਤੇ ਇਹ ਫਿਰ ਉਹਦੀ ਪਵਾਤੇ ਸੀਗੇ?
ਹਾਂ ਬਈ, ਉਹਦੀ ਪਵਾਤੇ ਸੀ।
ਤੇ ਮਗਰ ਦੇ ਟਾਇਰ ਕਿੰਨੇ ਦੇ ਨੇ ਇਹ?
ਇਹ ਤਾਂ 17 ਨੰਬਰ ਆ ਬਾਈ, ਜਿਹੜੇ ਨਾਲ ਦੇ ਟਾਇਰ ਆਉਂਦੇ 16 ਚ, ਉਹ ਤਾਂ ਸਲਿੱਪਿੰਗ ਤਾਂ ਜ਼ਿਆਦੇ ਵਧ ਗਈ ਸੀ ਮੋਡੀਫਿਕੇਸ਼ਨ ਤਾਂ ਕਰਾਏ ਤੋਂ ਬਾਅਦ।
ਠੀਕ ਹੈ।
ਫਿਰ ਅਸੀਂ ਤਾਂ 17 ਦੇ ਲਵਾਏ।
ਤੇ ਗੁਰਨਾਮ, ਇੱਕ ਕਹਿ ਦਿੰਦੇ ਆ ਵੀ ਯਾਰ ਵੀ ਹੁਣ ਜਿਵੇਂ ਕੋਈ ਪਾਣੀ ਪੂਣੀ ਪਾਉਣਾ ਪੈਂਦਾ?
ਹਾਂ ਬਾਈ, ਇਹਦਾ ਹੁਣ ਤਾਂ ਪਾਣੀ ਜਿਹੜੇ 16 ਦੇ ਟਾਇਰ ਸੀ ਉਹਨਾਂ ਚ ਪਾਇਆ ਸੀ ਆਪਾਂ, ਜਦੋਂ ਆਪਾਂ ਤਾਂ 17 ਦੇ ਟਾਇਰ ਪਾਤੇ ਉਦੋਂ ਬਾਅਦ ਨਹੀਂ ਪਾਣੀ ਪਾਇਆ। ਆਪਾਂ ਤਾਂ ਚੈੱਕ ਵੀ ਕਰਾ ਦੇਣੇ ਆ।
ਚੈੱਕ ਵੀ ਕਰਾ ਦੇ, ਕਿ ਵੀ ਕਈਆਂ ਨੂੰ ਹੁੰਦਾ ਨਾ ਵੀ ਹਾਂ ਯਾਰ ਬੰਦੇ ਪਾਣੀ ਪੂਣੀ ਪਾ ਲੈਂਦੇ ਨੇ।
ਕਰਾਉਣੇ ਬਾਈ।
ਚੈੱਕ ਵੀ ਕਰਾ ਦੇ। ਤੇ ਬਾਕੀ ਸਿਰੇ ਦੋਸਤੋ ਤੁਸੀਂ ਦੇਖ ਸਕਦੇ ਹੋ, ਠੀਕ ਆ, ਸਾਰਾ ਪਾਣੀ ਹੈ ਨਹੀਂ ਬਿਲਕੁਲ ਵੀ, ਠੀਕ ਆ।
ਦੂਜਾ ਟਾਇਰ ਵੀ ਚੈੱਕ ਕਰਾ ਦੇਣੇ ਬਾਈ।
ਦੂਜਾ ਟਾਇਰ ਵੀ ਚੈੱਕ ਕਰਾ ਦਿੰਦੇ ਆ। ਆਉਣ ਵਾਲੇ ਸਮੇਂ ਵਿੱਚ ਪਾਣੀ ਅਸੀਂ ਪਾ ਸਕਦੇ ਆ।
ਹਾਂ, ਜੇ ਇਹਦੇ ਵੇਟ ਲੱਗ ਜੇ ਬਈ 3 ਕੁਇੰਟਲ, ਹਾਂ, ਫਿਰ ਤਾਂ ਇਹ ਤਾਂ ਕਿਸੇ ਟਰੈਕਟਰ ਨੂੰ ਵੀ ਨਹੀਂ ਆਉਣ ਦਿੰਦਾ।
ਠੀਕ ਹੈ।
ਹਾਂ।
ਵੀ ਅਸੀਂ ਪਾਣੀ ਪਾ ਸਕਦੇ ਆ, ਅੱਜ ਦੀ ਘੜੀ ਹੈ ਨਹੀਂ ਪਾਣੀ।
ਅੱਜ ਦੀ ਘੜੀ
ਪਾਣੀ ਹੈ ਨਹੀਂ, ਤੁਹਾਨੂੰ ਆਪਾਂ ਦਿਖਾਤਾ ਵੀ ਜੇ ਸਾਨੂੰ ਕਿਤੇ ਕਮੀ ਲੱਗੀ ਆਪਾਂ ਪਾ ਸਕਦੇ ਆ, ਵੀ ਸਲਿੱਪ
ਪਾਣੀ ਪਾ ਸਕਦੇ ਆ। ਪਾਣੀ ਪਾ ਕੇ ਤਾਂ ਸਲਿੱਪਿੰਗ ਜਿਹੜੀ ਹੁਣ ਮਾੜੀ ਮੋਟੀ ਦਿੰਦਾ ਉਹ ਵੀ ਬੰਦ ਹੋ ਗਈ।
ਮੈਂ ਵੀ ਜੱਗੇ ਬੌਸ ਦੀ ਵੀਡੀਓ ਦੇਖੀ ਸੀਗੀ, ਉਹ ਕਹਿੰਦਾ ਵੀ ਦੇਖੋ ਟਰੈਕਟਰ ਨੂੰ ਤੁਸੀਂ ਬਾਹੀ ਚ ਵਰਤੋ ਨੂੰ ਕੁਝ ਨਹੀਂ ਹੁੰਦਾ। ਠੀਕ ਆ, ਮੈਂ ਸਪੈਸ਼ਲ ਉਹਦੀ ਵੀਡੀਓ ਦੇਖਦਾ ਸੀਗਾ, ਉਹ ਬੰਦੇ ਕਹਿੰਦੇ ਸੀ ਟਰਾਲੀ ਖਿੱਚ ਮੁਕਾਬਲਾ ਚਲਾਉਣਾ ਕਰਨਾ ਵਾ। ਬੰਦੇ ਸਰਦੂਲਗੜ੍ਹ ਦੇ ਸਰਸੇ ਦੇ ਸੀਗੇ, ਉਹਨਾਂ ਟਰੈਕਟਰ ਮੋਡੀਫਾਈ ਕੀਤੇ ਆ। ਉਹ ਕਹਿੰਦਾ ਜੇ ਤੁਸੀਂ ਆ ਹੀ ਗਏ, ਕਹਿੰਦਾ ਤੁਹਾਡੀ ਪਿੱਠ ਨੀ ਮੈਂ ਲੱਗਣ ਦਿੱਤਾ। ਉਹਨੇ ਮੋਡੀਫਾਈ ਕਰਕੇ ਦਿੱਤਾ। ਪਰ ਯਾਰ ਆਪਾਂ ਵੀ ਦੇਖੋ ਆਪਣੇ ਪਿੰਡ ਫੱਤੇ ਵੀ ਹੋਇਆ ਸੀ ਨਾ, ਆਪਾਂ ਦੇਖਦੇ ਆਂਗੇ ਵੀ ਉਹਨਾਂ ਚੀਜ਼ਾਂ, ਚਲੋ ਠੀਕ ਆ, ਬੰਦੇ ਨੂੰ ਸ਼ੌਂਕ ਨਹੀਂ ਜਿਹਦੇ ਕੋਲ ਪੈਸਾ ਹੈਗਾ ਹਨਾ, ਪਰ ਟਰੈਕਟਰ ਦਾ ਜੋ ਲਾਸ ਬਹੁਤ ਆ। ਉਹ ਯਾਰ ਬਹੁਤ RPM ਤੇ ਚਲਾਉਣਾ ਟਰੈਕਟਰ ਨੇ ਹਨਾ, ਟਰਬੋ ਬਹੁਤ
ਉਹ ਵੀ ਘੰਟਾ ਇਹ ਉਹ ਤਾਂ ਜਿਹੜਾ ਵੀ ਟਰੈਲੀਆਂ ਵਾਲਾ ਤਵੀਆਂ ਵਾਲਾ ਮੁਕਾਬਲਾ ਹੋਗਾ, ਉਹ ਵੀ ਘੰਟੇ ਅੱਧੇ ਘੰਟੇ ਵਾਸਤੇ। ਜਿਹੜਾ ਆਪਣਾ ਇਹ ਮੋਡੀਫਿਕੇਸ਼ਨ ਹੈ, ਇਹ ਤਾਂ ਵੀ ਲੰਮਾ ਟਾਈਮ ਵਾਸਤੇ ਜਿਹੜੀ, ਇਹ ਤਾਂ ਬਾਹੀ ਵਾਲੀ ਮੋਡੀਫਿਕੇਸ਼ਨ।
ਇਹ ਬਾਹੀ ਵਾਲੀ ਆ, ਇਹ ਬਾਹੀ ਵਾਲੀ ਆ। ਆਜੋ ਫਿਰ ਆਪਾਂ ਤੁਹਾਨੂੰ ਦੂਜਾ ਟਾਇਰ ਦਿਖਾਉਣੇ ਆ, ਠੀਕ ਹੈ, ਚੈੱਕ ਕਰਾਉਣੇ ਆ। ਇਹਦੇ ਵਿੱਚ ਵੀ ਬਈ ਕੋਈ ਪਾਣੀ ਨਹੀਂ ਹੈਗਾ। ਤੇ ਬਾਕੀ ਸਿਰੇ ਤੁਸੀਂ ਸਾਰਾ ਟਰੈਕਟਰ ਦੇਖ ਸਕਦੇ ਹੋ। ਟਰੈਕਟਰ ਯਾਰ ਦੇਖਣ 'ਚ ਬਹੁਤ ਸੋਹਣਾ ਲੱਗਦਾ ਹੈਗਾ, ਠੀਕ ਆ। 3630 ਕਹਿੰਦੇ ਵੀ ਮੰਨ ਕੇ ਚਲੋ ਪਸੰਦ ਹੈ ਸਾਰਿਆਂ ਦੀ। ਤੇ ਨਾ, ਡੱਕਾ ਲੈ ਲੈਣਾ, ਕੋਈ ਨਹੀਂ ਆਪਾਂ ਨੇ।
ਡੱਕਾ ਲੈ ਲੈ, ਡੱਕਾ। ਇਹ ਤਾਂ ਗੱਲ ਹੀ ਕਲੀਅਰ ਕਰਨੀ ਹੈ। ਹਵਾ ਹੀ ਨਿਕਲਦੀ ਹੈ।
ਹਵਾ ਨਿਕਲਦੀ ਆ, ਦੇਖ ਲਓ ਬਈ, ਠੀਕ ਹੈ। ਇਹ ਆਪਾਂ ਤੁਹਾਨੂੰ ਚੈੱਕ ਕਰਾਤਾ। ਤੇ ਦੂਜਾ ਨੰਬਰ ਬਾਕੀ ਸਿਰੇ ਬਾਈ ਤੁਸੀਂ ਟਰੈਕ ਦੇਖ ਸਕਦੇ ਹੋ, ਠੀਕ ਹੈ, ਤੁਹਾਡੇ ਸਾਹਮਣੇ ਆ ਸਾਰਾ। ਤੁਹਾਨੂੰ ਆਪਾਂ ਦੱਸਤਾ ਵੀ ਮੋਡੀਫਿਕੇਸ਼ਨ ਤੇ ਕਿੰਨਾ ਖਰਚਾ ਆਇਆਗਾ, ਠੀਕ ਹੈ, ਬਾਹੀ ਚੋਂ ਕੀ ਤੇਲ ਖਾਂਦਾਗਾ, ਤੂੜੀ ਵਾਲੇ ਤੇ ਕੀ ਤੇਲ ਖਾਂਦਾਗਾ, ਠੀਕ ਹੈ। ਬਾਕੀ ਸਿਰੇ ਊਂ ਵੀ ਯਾਰ ਆਪਾਂ ਜੇ ਕਿਤੇ ਮੰਨ ਕੇ ਚਲੋ ਰੋਡ ਤੇ ਲਿਜਾਣਾ, ਹੁਣ ਗੁਰਨਾਮ ਆਪਾਂ ਨੂੰ ਪਤਾਗਾ ਕਿ ਵੀ ਆਪਣੀ ਜਿਵੇਂ ਹੁਣ ਤੁਸੀਂ ਐ ਮੰਨ ਲਓ ਆਪਾਂ ਫਤਿਹਗੜ੍ਹ ਸਾਹਿਬ ਜਾਂਦੇ ਆ, ਆਪਾਂ ਨੂੰ ਯਾਰ ਹੁਣ।